ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੜੇ ਸਤਿਕਾਰ ਨਾਲ ਨਮਸਕਾਰ, ਸਤਿ ਸ੍ਰੀ ਅਕਾਲ। ਇਹ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੀ ਸਾਜੀ ਨਵਾਜੀ ਸੰਗਤ ਹੈ। ਤੁਹਾਡੇ ਦਰਸ਼ਨ ਕਰਦੇ ਹਾਂ, ਅੱਜ ਗਦਗਦ ਹੋਏ ਹਾਂ, ਬੜੀ ਖੁਸ਼ੀ ਹੈ। ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਿਰਪਾ ਕੀਤੀ। ਪਿਛਲੇ ਤਿੰਨ ਹਫ਼ਤਿਆਂ ਤੋਂ ਕੁਛ ਜ਼ਿਆਦਾ ਕੈਨੇਡਾ ਸੰਗਤ ਦੇ ਦਰਸ਼ਨ ਕੀਤੇ ਆ। ਉੱਥੇ ਵੀ ਸੰਗਤ ਵਿੱਚ ਬੜਾ ਉਤਸ਼ਾਹ ਸੀ, ਨੌਜਵਾਨਾਂ ਵਿੱਚ ਬੜਾ ਉਤਸ਼ਾਹ ਸੀ। ਅੱਜ ਸੁਣਦਿਆਂ ਹੋਇਆਂ ਜੋ ਮਨ ਵਿੱਚ ਵਿਚਾਰ ਆਇਆ, ਨਿਸ਼ਾਨ ਸਿੰਘ ਨੇ ਅੱਜ ਸਾਰੀ ਗੱਲ ਨਿਰਮਾਣਤਾ 'ਤੇ ਕੀਤੀ, ਬਹੁਤ ਸੋਹਣੇ ਢੰਗ ਨਾਲ ਉਹਨੇ ਤੁਹਾਨੂੰ ਐਕਸਪਲੇਨ ਕੀਤਾ। ਆਪਾਂ ਕੋਸ਼ਿਸ਼ ਕਰੀਏ ਕਿ ਜਿਹੜੀਆਂ ਗੱਲਾਂ ਨੇ ਆਪਾਂ ਉਸ ਚੀਜ਼ਾਂ 'ਤੇ ਵਿਚਾਰ ਕਰ ਸਕੀਏ। ਜਿੱਥੋਂ ਦੇਖੋ ਸ਼ੁਰੂ ਕੀਤਾ, ਹੋਏ ਨਿਮਾਣਾ ਜੱਗ ਰਹੋ ਨਾਨਕ ਨਦਰੀ ਪਾਰ। ਇੱਥੇ ਨਿਮਾਣਾ ਹੋਣ ਤੋਂ ਮੈਂ ਇੱਕ ਚੀਜ਼ ਅਰਜ਼ ਕਰਨੀ ਚਾਹਾਂਗਾ ਕਿ ਨਿਮਾਣਾ ਹੋਣ ਤੋਂ ਕੀ ਭਾਵ ਹੈ। ਮੇਰੇ ਮਨ 'ਚ ਇੱਕ ਦਿਨ ਅਸੀਂ ਕੱਲ੍ਹ ਹੱਸਦੇ ਗੱਲ ਕਰ ਰਹੇ ਸੀ, ਇੱਕ ਤਾਂ ਜਦੋਂ ਈਗੋ ਬਹੁਤ ਜ਼ਿਆਦਾ ਹੁੰਦੀ ਹੈ, ਹੰਕਾਰ ਹੁੰਦਾ, ਤੁਹਾਡਾ ਦੁਨੀਆਂਦਾਰੀ ਨਾਲ ਰਿਸ਼ਤੇਦਾਰਾਂ ਵਿੱਚ ਵੀ ਮੇਲ ਨਹੀਂ ਹੁੰਦਾ। ਮਜਬੂਰੀ ਨੂੰ ਤਾਂ ਕੋਈ ਮਿਲ ਲੈਂਦਾ। ਆਮ ਆਪਣੇ ਪੰਜਾਬੀ 'ਚ ਇੱਕ ਸ਼ਬਦ ਵਰਤਦੇ ਨੇ ਕਿ ਫਲਾਣਾ ਬੰਦਾ ਤਾਂ ਫੁਕਰਾ ਹੈ, ਉਹਨੂੰ ਰਹਿਣ ਦਿਓ। ਤਾਂ ਉਹ ਈਗੋ ਨਾਲ ਤੁਹਾਡਾ ਦੁਨੀਆ ਵਿੱਚ ਮਿਲਾਪ ਨਹੀਂ ਹੁੰਦਾ। ਪਰ ਆਪਾਂ ਉਸ ਤੋਂ ਅਗਲਾ ਜਦੋਂ ਆਪਾਂ ਹੰਕਾਰ ਹੀ ਛੱਡ ਦਿੰਦੇ ਹਾਂ, ਹੰਕਾਰ ਕੀ ਹੈ ਕਿ ਇਹ ਮੇਰਾ ਹੈ, ਇਹ ਸਰੀਰ ਮੇਰਾ ਹੈ, ਮੈਂ ਇਹ ਸਰੀਰ ਹਾਂ। ਜਦੋਂ ਇਹ ਮੁੱਕ ਗਿਆ ਫਿਰ ਪਰਮਾਤਮਾ ਨਾਲ ਮੇਲ ਹੋ ਜਾਂਦਾ। ਕਿਉਂ ਕਿ ਫਿਰ ਤੁਹਾਡਾ ਅਤੇ ਪਰਮਾਤਮਾ ਦਾ ਕੋਈ ਫਰਕ ਨਹੀਂ ਰਹਿ ਗਿਆ। ਜਦੋਂ ਮੈਂ ਹੈ ਹੀ ਨਹੀਂ, ਜਦੋਂ ਮੈਂ ਐਗਜ਼ਿਸਟ ਹੀ ਨਹੀਂ ਕਰਦਾ, ਮੈਂ ਕਿਹਦਾ ਨਾਂ ਹੈ? ਇਹ ਮੇਰਾ ਸਰੀਰ ਬਣ ਗਿਆ, ਇਹ ਮੇਰਾ ਪੰਜ ਭੂਤਕ ਦੇਹ ਹੈ ਜਿਹਨੂੰ ਮੈਂ ਮੰਨ ਬੈਠਾ ਕਿ ਇਹ ਮੈਂ ਹਾਂ। ਸੋ ਇੱਥੇ ਸ਼ਾਇਦ ਸੱਚੇ ਪਾਤਸ਼ਾਹ ਇਹ ਬਚਨ ਕਰਦੇ ਨੇ ਕਿ ਜਦੋਂ ਤੂੰ ਨਿਮਾਣਾ ਹੋ ਗਿਆ, ਬਹੁਤ ਜਗ੍ਹਾ ਗੁਰਬਾਣੀ ਵਿੱਚ ਕਿ ਜੇ ਮੇਲ ਕਰਨਾ ਉਹ ਇੱਕ ਜਗ੍ਹਾ ਸੱਚੇ ਪਾਤਸ਼ਾਹ ਇਹ ਵੀ ਸਾਡੇ ਗੁਰੂ ਸਾਹਿਬ ਦਾ ਹੀ ਇੱਕ ਬਚਨ, ਸੁਨੋ ਸਹੇਰੀ ਮਿਲਨ ਬਾਤ ਕਹੋ, ਸਗਲਾ ਅਹੰਗ ਮਿਟਾਓ, ਘਰ ਹੀ ਲਾਲਨ ਪਾਓ। ਆਪਣਾ ਸਾਰਾ ਹੰਕਾਰ ਖਤਮ ਕਰ ਦੇ, ਤੈਨੂੰ ਘਰ ਹੀ ਪਰਮਾਤਮਾ ਮਿਲ ਜੇਗਾ, ਕਿਸੇ ਮੰਦਰ ਗੁਰਦੁਆਰੇ ਜਾਣ ਦੀ ਤੈਨੂੰ ਲੋੜ ਨਹੀਂ। ਉਹ ਹੰਕਾਰ ਇਹ ਹੈ ਕਿ ਜਿੰਨਾ ਚਿਰ ਮੈਂ ਹਾਂ ਓਨਾ ਚਿਰ ਹੰਕਾਰ ਹੈ। ਰੋਸ ਨਾ ਕਾਹੂ ਸੰਗ ਕਰੋ, ਆਪਨ ਆਪ ਵਿਚਾਰੋ। ਉਹਦੇ 'ਚ ਕਿਸੇ 'ਤੇ ਰੋਸ ਨਾ ਕਰ, ਦੋਵੇਂ ਤਰ੍ਹਾਂ ਹੀ ਨਿਸ਼ਾਨ ਸਿੰਘ ਨੇ ਕਿਹਾ ਸੀ, ਕਿਸੇ 'ਤੇ ਰੋਸ ਨਾ ਕਰ, ਆਪਣਾ ਆਪ ਵਿਚਾਰ ਲਾ।
ਸ਼ਾਇਦ ਆਪਾਂ ਇਹ ਵੀ ਸਮਝ ਸਕਦੇ ਹਾਂ, ਆਪਣਾ ਆਪ ਵਿਚਾਰ, ਕਿ ਬਾਕੀਆਂ ਨੂੰ ਵੀ ਆਪਣਾ ਹੀ ਰੂਪ ਸਮਝ ਲਾ। ਕਿਸੇ ਤੇ ਰੋਸ ਕਿਉਂ ਕਰਦਾ? ਕਿਉਂਕਿ ਜੋ ਪਰਮਾਤਮਾ ਦਾ ਤੂੰ ਰੂਪ ਏ, ਬਾਕੀ ਵੀ ਉਹੋ ਹੀ ਰੂਪ ਨੇ। ਸੋ ਆਪਾਂ ਰੋਸ ਕਿਉਂ ਕਰੀਏ? ਕਿਉਂਕਿ ਜਿਸ ਤਰ੍ਹਾਂ ਤੁਸੀਂ ਸਾਖੀ ਸੁਣੀ ਹੋਣੀ ਹੈ, ਭਾਈ ਬਾਬਾ ਬੁੱਢਾ ਸਿੰਘ ਹੋਣਾਂ ਦੀ ਸਾਖੀ ਤੁਸੀਂ ਸੁਣੀ ਹੋਏਗੀ, ਬਹੁਤ ਸਾਰਿਆਂ ਨੇ ਸੁਣੀ ਹੋਏਗੀ, ਨਹੀਂ ਤੇ ਕਿਸੇ ਦਿਨ ਤੁਹਾਨੂੰ ਡਿਟੇਲ ਵਿੱਚ ਨਿਸ਼ਾਨ ਸਿੰਘ ਸੁਣਾ ਦੇਵੇਗਾ। ਜਿਨ੍ਹਾਂ ਦੀ ਸਾਖੀ ਇਹ ਸੀ ਕਿ ਉਹਨਾਂ ਨੇ ਜੋ ਪੰਜਾਬ ਦੇ ਢੰਗ ਮੁਤਾਬਕ ਉਹਨਾਂ ਨੇ ਆਪਣੀ ਜੋ ਵੀਟ ਵਗੈਰਾ ਸੀ ਉਹ ਹਾਰਵੈਸਟ ਕਰਕੇ ਉਹਨਾਂ ਨੇ ਬੋਹਲ ਲਾਇਆ। ਬੋਹਲ ਕਹਿੰਦੇ ਨੇ ਕਿ ਉਹਨਾਂ ਨੇ ਢੇਰ ਲਾਇਆ। ਉਹਨਾਂ ਨੇ ਜੋ ਢੇਰ 'ਤੇ ਸਾਰੀ ਉਹਨਾਂ ਦੀ ਕਣਕ ਪਈ ਹੋਈ ਸੀ, ਕੋਈ ਚੋਰ ਆਏ, ਉਹ ਚੋਰਾਂ ਨੇ ਆ ਕੇ ਉਹਨਾਂ ਦੀ ਉਹ ਕਣਕ ਜਿਹੜੀ ਸੀ ਉਹਦੀਆਂ ਭਰੀਆਂ ਭਰ ਕੇ ਚੁੱਕ ਕੇ ਚੱਲੇ। ਜਦੋਂ ਚੱਲੇ ਤੇ ਬਾਬਾ ਜੀ ਨੇ ਜਾ ਕੇ ਉਹਨਾਂ ਨੂੰ, ਬਾਬਾ ਬੁੱਢਾ ਸਿੰਘ ਜੀ ਜਿਹੜਾ satguru ram singh ਸੱਚੇ ਪਾਤਸ਼ਾਹ ਦੇ ਸਿੱਖ ਸੀ, ਬਾਬਾ ਜੀ ਨੇ ਜਾ ਕੇ ਉਹਨਾਂ ਨੂੰ ਰੋਕ ਦਿੱਤਾ। ਬਾਬਾ ਜੀ ਨੇ ਜਦੋਂ ਜਾ ਕੇ ਰੋਕਿਆ ਤੇ ਚੋਰਾਂ ਨੇ ਬਾਬਾ ਜੀ ਨੂੰ ਮਾਰਿਆ, ਕਾਫੀ ਮਾਰਿਆ ਬਾਬਾ ਜੀ ਨੂੰ, ਸੱਟਾਂ ਲੱਗ ਗਈਆਂ। ਘਰ ਆਏ, ਸਿਰ ਮੂੰਹ ਬੰਨਿਆ, ਪੱਟੀਆਂ ਪੁੱਟੀਆਂ ਕੀਤੀਆਂ, ਘਰ ਆ ਕੇ ਬੈਠ ਗਏ। ਘਰ ਉਸ ਸਮੇਂ ਅੰਗਰੇਜ਼ ਦਾ ਰਾਜ ਸੀ, ਬ੍ਰਿਟਿਸ਼ ਰੂਲ ਸੀ। ਜਿਹੜਾ ਆਫੀਸਰ ਸੀ ਉਹ ਉੱਥੇ ਆਇਆ, ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਿ ਉਸ ਸਾਧੂ ਨੂੰ ਮਾਰਿਆ, ਕਿਉਂਕਿ ਬਾਬਾ ਜੀ ਨੂੰ ਸਾਧੂ ਤਾਂ ਸਾਰੇ ਸਮਝਦੇ ਹੀ ਸੀ ਕਿ ਉਸ ਸਾਧੂ ਨੂੰ ਮਾਰਿਆ, ਕਿਸੇ ਨੇ ਸ਼ਿਕਾਇਤ ਕਰ ਦਿੱਤੀ। ਉਹ ਆਫੀਸਰ ਬਾਬਾ ਜੀ ਕੋਲ ਆਉਂਦਾ ਹੈ, ਆ ਕੇ ਪੁੱਛਦਾ ਹੈ ਕਿ ਤੁਹਾਨੂੰ ਕਿਹਨੇ ਮਾਰਿਆ? ਕਹਿੰਦੇ ਮਾਰਨਾ ਕਿਹਨੇ ਸੀ, ਪਹਿਲਾਂ ਮੈਨੂੰ ਆਖਿਆ, ਮੈਂ ਜਾ ਕੇ ਚੋਰਾਂ ਨੂੰ ਰੋਕ ਦਿੱਤਾ, ਫਿਰ ਉਹਨਾਂ ਨੂੰ ਆਖ ਕੇ ਮੈਨੂੰ ਮਾਰ ਕਰਵਾ ਦਿੱਤੀ। ਮਤਲਬ ਇਹ ਹੈ ਕਿ ਉਹ ਆਖਰੀ ਅਵਸਥਾ ਸਿੱਖੀ ਦੀ ਕਿ ਜਿੱਥੇ ਉਹਨਾਂ ਨੇ ਹਰ ਇੱਕ ਵਿੱਚ ਪਰਮਾਤਮਾ ਸਮਝਿਆ, ਉਸ ਤੋਂ ਬਿਨਾਂ ਕੋਈ ਸਮਝਿਆ ਹੀ ਨਹੀਂ। ਉਹਨਾਂ ਇਹ ਸਮਝਿਆ ਕਿ ਹੋਰ ਕਰਨ ਵਾਲਾ ਕੋਈ ਹੈ ਹੀ ਨਹੀਂ। ਬੜੀ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਹੁਕਮ ਕਰਦੇ ਨੇ ਸੱਚੇ ਪਾਤਸ਼ਾਹ, ਉਹੀ ਚੀਜ਼ ਹੈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ, ਤੇ ਰਹਿੰਦਾ ਤੂੰ ਕਿੱਥੇ ਆ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਤੇਰੇ ਤੋਂ ਬਿਨਾਂ ਹੋਰ ਕੋਈ ਥਾਂ ਹੀ ਨਹੀਂ, ਹੋਰ ਕੋਈ ਰਹਿੰਦਾ ਹੀ ਨਹੀਂ। ਇੱਕ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਹੋਰ ਯਾਦ ਕਰੋ, ਸੱਚੇ ਪਾਤਸ਼ਾਹ ਬੜੇ ਜ਼ੋਰ ਨਾਲ ਹੁਕਮ ਕਰਦੇ ਨੇ satguru Jagjit singh, ਇਉ ਕਹੈ ਨਾਨਕ ਆਪ ਛੱਡ ਸੁਖ ਪਾਵੈ। ਆਪ ਛੱਡ ਕਿ ਮੈਂ ਛੱਡ ਦੇ, ਇਹ ਛੱਡ ਦੇ ਕਿ ਮੈਂ ਕਰਨ ਵਾਲਾ, ਇਹ ਮੇਰਾ ਕੀਤਾ। ਕਿਉਂਕਿ ਸਾਰਾ ਕੁਛ ਆਪਾਂ ਪੰਜ ਵਿਕਾਰ ਗਿਣਦੇ ਹਾਂ, ਜਿਨ੍ਹਾਂ 'ਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਬਹੁਤਿਆਂ ਨੂੰ ਪਤਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਆਪਾਂ ਵਿਚਾਰ ਕਰ ਲਵਾਂਗੇ। ਪਰ ਸਭ ਤੋਂ ਉੱਪਰ ਵਿਕਾਰ ਕੀ ਹੈ? ਹੰਕਾਰ ਹੈ।
ਸਾਡੀ ਦਵੈਸ਼ ਦਾ ਕਾਰਨ ਕੀ ਹੈ? ਸਾਡੀ, ਜੇ ਅਸੀਂ ਕਹਿ ਲਈਏ ਕਿ ਸੈਪਰੇਸ਼ਨ ਦਾ ਕਾਰਨ ਕੀ ਹੈ? ਸਾਡਾ ਤੇ ਪਰਮਾਤਮਾ ਦਾ ਫਰਕ ਕੀ ਹੈ ਕਿ ਜਿੰਨਾ ਚਿਰ ਮੈਂ, ਓਨਾ ਚਿਰ ਮਿਲਾਪ ਨਹੀਂ ਹੁੰਦਾ। ਜਦੋਂ ਤਾਂ ਹੀ ਸੱਚ ਪਾਤਸ਼ਾਹ ਉੱਥੇ ਹੁਕਮ ਕਰਦੇ ਨੇ, ਇਹੋ ਕਹੈ ਨਾਨਕ ਆਪ ਛੱਡ। satguru Jagjit singh ਸੱਚ ਪਾਤਸ਼ਾਹ ਬੜੇ ਜ਼ੋਰ ਦੇ ਕੇ ਉਸ ਸ਼ਬਦ ਤੇ ਕਹਿੰਦੇ ਸੀ, ਆਪ ਛੱਡ। ਤੇ ਜਦੋਂ ਆਪ ਛੱਡ ਦਿੰਦਾ ਫਿਰ ਸੁੱਖ ਪਾਵੈ। ਮਨ ਨਿਮਾਣਾ ਹੋਏ ਰਹੋ, ਨਿਮਾਣਾ ਹੋ, ਆਪ ਛੱਡ ਦੇ, ਆਪਣਾ ਹੰਕਾਰ ਛੱਡ ਦੇ। ਬੜਾ ਸੂਖਮ ਰਸਤਾ ਹੈ ਕਿ ਇਹ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਵੀ ਆਪਣਾ ਆਪ ਛੱਡ ਦੇਣਾ। ਇਹ ਮਨ ਨਾਲ ਹੀ ਵਿਚਾਰ ਹੈ ਕਿ ਮੇਰੇ ਕੀਤਿਆਂ ਹੁੰਦਾ ਨਹੀਂ। ਜਦੋਂ ਤੂੰ ਆਪ ਛੱਡ ਦਿੱਤਾ ਫਿਰ ਦੁੱਖ ਕਿਹੜੀ ਚੀਜ਼ ਦਾ? ਕਿ ਜਦੋਂ ਮੇਰਾ ਹੈ ਹੀ ਨਹੀਂ ਫਿਰ ਦੁੱਖ ਕਾਹਦਾ? ਜੇ ਕੁਛ ਗੁੰਮ ਗਿਆ ਤਾਂ ਦੁੱਖ ਨਹੀਂ, ਜੇ ਆ ਗਿਆ ਤੇ ਤਾਂ ਸੁੱਖ ਨਹੀਂ। ਇਸ ਬੜਾ ਇੱਕ ਪਿਆਰਾ ਹੋਰ ਬਚਨ ਵਿੱਚ ਹੀ ਸੱਚ ਪਾਤਸ਼ਾਹ ਦੇ ਬਚਨ ਯਾਦ ਆ ਜਾਂਦੇ ਨੇ, ਕਿਉਂਕਿ ਰਹੇ ਹੀ ਉਹਨਾਂ ਦੇ ਚਰਨਾਂ ਵਿੱਚ। ਇਹ ਵੀ ਵੱਡੇ ਭਾਗਾਂ ਨਾਲ ਮੌਕਾ ਮਿਲਦਾ ਉਹਨਾਂ ਦੇ ਚਰਨਾਂ ਵਿੱਚ ਰਿਹਾ। ਇਹ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਵੇਲੇ ਕੋਲ ਬੈਠਾ ਵੀ ਕੋਈ ਉਹਨਾਂ ਦੇ ਚਰਨਾਂ ਵਿੱਚ ਨਹੀਂ ਆ ਸਕਿਆ। ਜਿਹਨੂੰ ਉਹ ਪਿਆਰ ਕਰਦੇ ਨੇ ਉਹ ਹੀ ਚਰਨਾਂ ਵਿੱਚ ਆਉਂਦਾ, ਉਸ ਤੋਂ ਬਿਨਾਂ ਉਹਨਾਂ ਦੇ ਚਰਨਾਂ ਵਿੱਚ ਨਹੀਂ ਆਉਂਦਾ। ਸੋ ਮੈਂ ਗੱਲ ਕਰ ਰਿਹਾ ਸੀ ਆਪ ਛੱਡਣ ਦੀ। ਸੱਚ ਪਾਤਸ਼ਾਹ ਹੁਕਮ ਕਰਦੇ ਨੇ, ਕਿਸੇ ਦਾ ਪੁੱਤਰ ਮਰਿਆ ਹੁੰਦਾ ਤੇ ਕੋਲੋਂ ਦੀ ਲੰਘ ਜਾਈਦਾ, ਆਪ ਕੋਈ ਦੁੱਖ ਨਹੀਂ ਹੁੰਦਾ ਕਿ ਉਹਦਾ ਪੁੱਤਰ ਮਰ ਗਿਆ, ਦੁੱਖ ਨਹੀਂ ਹੁੰਦਾ। ਆਪਾਂ ਉਹਦੇ ਘਰ ਦੇ ਅੱਗੋਂ ਦੇ ਲੰਘ ਜਾਈਦਾ, ਉਹਦੇ ਕੋਲੋਂ ਦੀ ਲੰਘ ਜਾਈਦਾ। ਆਪਣਾ ਕੁੱਤਾ ਵੀ ਮਰ ਜੇ ਤੇ ਆਪਾਂ ਰੋਣ ਲੱਗ ਜਾਈਦਾ। ਸੋ ਦੁੱਖ ਕਿਸ ਚੀਜ਼ ਦਾ ਹੈ? ਦੁੱਖ ਅਟੈਚਮੈਂਟ ਦਾ। ਦੁੱਖ ਇਹ ਹੈ ਕਿ ਮੈਂ ਮੇਰਾ, ਜਦੋਂ ਇਹ ਹੋ ਗਿਆ ਕਿ ਮੇਰਾ ਤਾਂ ਕੁਛ ਹੈ ਹੀ ਨਹੀਂ, ਹੈ ਹੀ ਤੇਰਾ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪੀਏ ਕਿਆ ਲਾਗੈ ਹੈ ਮੇਰਾ। ਉਹ ਅਵਸਥਾ ਔਖੀ ਹੈ, ਪਰ ਜਿੰਨਾ ਜਿੰਨਾ ਅਸੀਂ ਕਰਨ ਲੱਗ ਜਾਵਾਂਗੇ ਓਨਾ ਓਨਾ ਸੁਖੀ ਹੋ ਜਾਵਾਂਗੇ। ਕਿਉਂ ਕਿ ਇਹ ਕੁਦਰਤ, ਇਹ ਜੋ ਵੀ ਮਾਲਕ ਨੇ ਸਿਸਟਮ ਬਣਾਇਆ, ਇਹ ਹਾਰਡਵੇਅਰ ਤੇ ਸੌਫਟਵੇਅਰ ਜੇ ਉਹਨੇ ਬਣਾਇਆ, ਇਹ ਉਹਦੀ ਰਜ਼ਾ ਮੁਤਾਬਕ ਹੀ ਚੱਲਣਾ। ਜਿਹਨੇ ਬਣਾਇਆ ਇਹ ਸਾਡੇ ਮੁਤਾਬਕ ਨਹੀਂ ਚੱਲਣਾ। ਜੇ ਅਸੀਂ ਉਹ ਕੁਦਰਤ ਦਾ ਹਿੱਸਾ ਹੋ ਜਾਈਏ, ਜੇ ਅਸੀਂ ਉਹਦਾ ਹੀ ਹਿੱਸਾ ਹੋ ਜਾਈਏ, ਓਨੇ ਓਨੇ ਸਾਨੂੰ ਦੁੱਖ ਘਟੀ ਜਾਣਗੇ। ਜਿੰਨਾ ਜਿੰਨਾ ਇਹ ਹੋਏਗਾ ਕਿ ਮੇਰਾ ਹੰਕਾਰ ਹੈ, ਮੇਰਾ, ਜਿੰਨੀਆਂ ਅਟੈਚਮੈਂਟ ਜ਼ਿਆਦਾ ਨੇ, ਜਿੰਨੀ ਮੈਂ ਮੇਰੀ ਜ਼ਿਆਦਾ, ਓਨਾ ਓਨਾ ਦੁੱਖ ਹੁੰਦਾ ਰਹਿੰਦਾ। ਸੋ ਇਹ ਸਿੱਖੀ ਦਾ ਰਸਤਾ ਹੈ ਕਿ ਜਦੋਂ ਅਸੀਂ ਆਪ ਛੱਡ ਦਿੰਦੇ ਹਾਂ, ਆਪ ਛੱਡਣ ਨਾਲ ਸਾਡੇ ਹੰਕਾਰ ਖਤਮ ਹੋ ਜਾਂਦੇ ਨੇ। ਇੱਕ ਸੱਚ ਪਾਤਸ਼ਾਹ ਹੋਰ ਹੁਕਮ ਕਰਦੇ ਸੀ, ਸਾਰੇ ਸੱਚ ਪਾਤਸ਼ਾਹ ਦੇ ਉਪਦੇਸ਼ਾਂ ਵਿੱਚੋਂ ਛੋਟੇ ਛੋਟੇ ਬਚਨ ਨੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਸੱਚ ਪਾਤਸ਼ਾਹ ਨਾਲ ਹੁਕਮ ਕਰ ਦਿੰਦੇ ਸੀ, ਇਹ ਸ਼ਰਤ ਕਿੱਥੇ ਹੈ ਕਿ ਪਹਿਲਾਂ ਮੈਂ ਨਿਰਗੁਣ ਬਣਨਾ, ਇਹ ਗੁਣ ਤੇਰੇ ਨੇ। ਜੇ ਮੇਰੇ ਤੋਂ ਕੋਈ ਚੰਗਾ ਕੰਮ ਹੋ ਗਿਆ, ਜੇ ਮੈਂ ਇਹ ਕਹਿਣਾ ਕਿ ਕੋਈ ਮੈਨੂੰ ਆ ਕੇ ਕਹਿ ਦਿੰਦਾ ਕਿ ਕੈਨੇਡਾ ਜੀ ਬੜੀ ਸੰਗਤ ਆਈ ਹੈ, ਤੁਹਾਡੇ ਆਉਣ ਨਾਲ ਬੜਾ ਸੋਹਣਾ ਮਾਹੌਲ ਬਣ ਗਿਆ, ਇੰਗਲੈਂਡ ਬੜੀ ਸੰਗਤ ਆਈ ਹੈ, ਤੁਹਾਡੇ ਜਾਣ ਨਾਲ ਇੰਨਾ ਸੋਹਣਾ ਮਾਹੌਲ ਬਣ ਗਿਆ, ਕਿ ਮੈਨੂੰ ਇਹ ਭੁਲੇਖਾ ਤਾਂ ਨਹੀਂ ਪੈ ਗਿਆ ਕਿ ਮੇਰੇ ਆਉਣ ਨਾਲ ਬਣ ਗਿਆ?
ਸੋ ਇਹ ਭੁਲੇਖਾ, ਇਹ ਭਰਮ ਕੱਢਣਾ ਹੈ ਕਿ ਮੇਰੇ ਆਉਣ ਨਾਲ ਨਹੀਂ ਬਣ ਗਿਆ। ਇਹ ਸਮਝਾਉਣਾ ਕਿ ਤੂੰ ਇੱਥੇ, ਤੂੰ ਤਾਂ ਸ਼ਾਇਦ ਆਉਣਾ ਵੀ ਨਹੀਂ ਸੀ ਚਾਹੁੰਦਾ, ਤੈਨੂੰ ਲੈ ਕੇ ਆਉਣ ਵਾਲਾ ਕੌਣ ਹੈ। ਸੋ ਇਹ ਅਵਸਥਾ ਹੈ ਤਾਂ ਔਖੀ ਹੈ, ਪਰ ਜੇ ਉਹ ਕਿਰਪਾ ਕਰੇ ਤਾਂ ਫਿਰ ਬੜੀ ਸੌਖੀ ਹੋ ਜਾਂਦੀ ਹੈ। ਸੋ ਇਹ ਮੈਨੂੰ ਧਿਆਨ ਆਇਆ ਸੀ ਨਿਸ਼ਾਨ ਸਿੰਘ ਦੇ ਦੀਵਾਨ ਤੋਂ, ਬਹੁਤ ਸੋਹਣਾ ਲਾਇਆ ਔਰ ਬੜੀ ਸੋਹਣੀ ਗੱਲ ਤੋਂ ਸ਼ੁਰੂ ਕੀਤੀ ਹੈ। ਇਹ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਆਪਾਂ ਵਿਚਾਰ ਕਰ ਸਕੀਏ, ਸਿਰਫ ਆਪਾਂ ਸੁਣ ਕੇ ਨਾ ਚਲੇ ਜਾਈਏ, ਉਸ ਚੀਜ਼ 'ਤੇ ਆਪਾਂ ਵਿਚਾਰ ਕਰੀਏ। ਜੇ ਤੁਸੀਂ ਹੌਲੀ ਹੌਲੀ ਵਿਚਾਰ ਕਰੋਗੇ, ਕਿਉਂਕਿ ਮਨ ਇਹੋ ਜਿਹੀ ਚੀਜ਼ ਹੈ, ਮਨ ਕਦੀ ਖਲੋਂਦਾ ਹੀ ਨਹੀਂ ਆਪਣਾ। ਜਿੰਨਾ ਚਿਰ ਆਪਾਂ ਸੌਂ ਗਏ ਵੱਖਰੀ ਗੱਲ ਹੈ, ਉਦੋਂ ਵੀ ਸ਼ਾਇਦ ਸੁਪਨੇ ਆਈ ਜਾਣ, ਪਰ ਮਨ ਆਪਣਾ ਚੱਲਦਾ ਹੀ ਰਹਿੰਦਾ ਕਿਸੇ ਨਾ ਕਿਸੇ ਗੱਲ 'ਤੇ। ਕਦੀ ਕੋਈ ਚਿੰਤਾ ਹੋ ਗਈ, ਕਦੀ ਆਪਾਂ ਪਲੈਨਿੰਗ ਕਰ ਲਈ, ਕਦੀ ਪਾਸਟ ਹੈ, ਕਦੀ ਫਿਊਚਰ ਹੈ, ਉਹ ਚੱਲਦਾ ਹੀ ਰਹਿੰਦਾ। ਉਹ ਪ੍ਰੈਜ਼ੈਂਟ ਵਿੱਚ ਤਾਂ ਬਹੁਤ ਘੱਟ ਰਹਿੰਦਾ। ਜੇ ਆਪਣੇ ਮਨ ਵਿੱਚ ਇਹ ਵਿਚਾਰ ਆਈ ਜਾਣਗੇ, ਕੁਛ ਚਿਰ ਵਾਸਤੇ ਆਪਣੇ ਮਨ ਵਿੱਚ ਇਹੋ ਹੀ ਵਿਚਾਰ ਆਈ ਜਾਏਗਾ ਕਿ ਮੋਹਿ ਨਿਰਗੁਣ ਸਭ ਗੁਣ ਤੇਰੇ, ਰਾਖ ਪਿਤਾ ਪ੍ਰਭ ਮੇਰੇ। ਜੇ ਸਾਡੀ ਮੰਗ ਹੀ ਬਦਲ ਜਾਏਗੀ, ਹੋਣੀਆਂ ਤੇ ਮੰਗਾਂ ਹੀ ਨੇ ਨਾ, ਦੇਣ ਵਾਲਾ ਤਾਂ ਉਹੀ ਹੈ ਨਾ, ਮੰਗ ਹੀ ਹੋ ਜਾਏਗੀ ਕਿ ਮੇਰੇ ਪਿਤਾ, ਮੇਰੇ ਪ੍ਰਭੂ। ਜਿਸ ਤਰ੍ਹਾਂ ਨਿਸ਼ਾਨ ਸਿੰਘ ਨੇ ਆਖਿਆ ਸੀ, ਕਿਤੇ ਆਪਾਂ ਉਹਨੂੰ ਯਾਰ ਵੀ ਕਹਿੰਦੇ ਹਾਂ, ਕਿਤੇ ਪਿਤਾ ਵੀ ਕਹਿੰਦੇ ਹਾਂ, ਕਿਤੇ ਪ੍ਰਭੂ ਵੀ ਕਹਿੰਦੇ ਹਾਂ। ਉਸ ਤੋਂ ਬਿਨਾਂ ਜਦੋਂ ਕੋਈ ਹੈ ਹੀ ਨਹੀਂ, ਜਦੋਂ ਅਸੀਂ ਇਹ ਬੇਨਤੀ ਕਰ ਲੈਂਦੇ ਹਾਂ ਮੈਨੂੰ ਰੱਖ ਲੈ ਕਿਉਂਕਿ ਮੇਰੇ 'ਚ ਗੁਣ ਕੋਈ ਨਹੀਂ, ਪਰ ਉਹ ਸ਼ਰਤ ਬੜੀ ਛੋਟੀ ਜਿਹੀ ਸ਼ਰਤ ਹੈ, ਉਹ ਸਾਡੀ ਬੇਨਤੀ ਵਿੱਚ ਮੈਂ ਖਤਮ ਹੋ ਜਾਵੇ, ਸਾਡੀ ਬੇਨਤੀ ਵਿੱਚ ਈਗੋ ਖਤਮ ਹੋ ਜਾਵੇ। ਜਿੰਨਾ ਚਿਰ ਇਹ ਬੇਨਤੀ, ਜਿੰਨਾ ਚਿਰ ਇਹ ਹੈ ਕਿ ਈਗੋ ਹੈ, ਓਨਾ ਓਨਾ ਮਿਲਾਪ ਔਖਾ ਹੋਈ ਜਾਂਦਾ। ਉਹ ਲੜਾਈਆਂ ਹੀ ਸਾਰੀਆਂ ਈਗੋ ਦੀਆਂ ਨੇ। ਸੋ ਬੜਾ ਬੜਾ ਸੋਹਣਾ ਦੀਵਾਨ ਲਾਇਆ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਤਰ੍ਹਾਂ ਹੀ ਬਖਸ਼ਿਸ਼ ਕਰਦੇ ਰਹਿਣ, ਇਸ ਤਰ੍ਹਾਂ ਹੀ ਇਹ ਸੰਗਤ ਹੁੰਦੀ ਰਹੇ। ਅੱਗੋਂ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡਾ ਸੰਗਤ ਵੀ ਮੈਨੇਜਮੈਂਟ ਨੂੰ ਦੱਸ ਦਿਓ ਕਿ ਨਿਸ਼ਾਨ ਸਿੰਘ ਆਇਆ, ਪੰਡਿਤ ਯਾਦਵਿੰਦਰ ਜੀ ਆਏ ਨੇ, ਇਹ ਰਾਗੀ ਸਿੰਘ ਇੱਥੇ ਨੇ, ਉਹ 'ਤੇ ਕੀਰਤਨ ਵੀ ਹੋਏਗਾ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਚਾਹੋਗੇ ਆਪਾਂ ਉਸ ਤਰ੍ਹਾਂ ਉਸ ਤਰ੍ਹਾਂ ਸੁਣ ਲਵਾਂਗੇ। ਬਾਕੀ ਜਿਹੜੇ ਵੀ ਬੱਚਿਆਂ ਨੇ ਬੋਲਣਾ ਹੋਵੇ ਉਹਨਾਂ ਦਾ ਵੀ ਜ਼ਰੂਰ ਟਾਈਮ ਹੋਏਗਾ, ਦੱਸੀ ਜਾਇਓ, ਤਾਂ ਕਿ ਇਹ ਆਪਣਾ ਸਾਰਾ ਕੁਛ ਜਿਹੜਾ ਆਪਾਂ ਰਲ ਮਿਲ ਕੇ ਸੱਚੇ ਪਾਤਸ਼ਾਹ ਦੀ ਸੋਭਾ ਕਰ ਸਕੀਏ, ਆਪਾਂ ਸਾਰੇ ਰਲ ਮਿਲ ਕੇ ਵਿਚਾਰ ਕਰ ਸਕੀਏ। ਇਹ ਨਾ ਹੋਵੇ ਕਿ ਤੁਸੀਂ ਇੱਕ ਪਾਸੇ ਹੀ ਹੋਵੇ ਕਿ ਸਿਰਫ ਅਸੀਂ ਬੋਲਣਾ ਅਤੇ ਤੁਸੀਂ ਸੁਣਨਾ, ਪਰ ਆਪਾਂ ਰਲ ਮਿਲ ਕੇ ਇਸ ਚੀਜ਼ 'ਤੇ ਵਿਚਾਰ ਕਰ ਸਕੀਏ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।